ਗੁਰੂ ਜੀ, ਕੀ ਕਹਿਣਾ ਚਾਹੁੰਦੇ ਹੋ, ਜਿਹੜਾ ਅੱਜ ਕੈਂਪ ਲੱਗਿਆ, ਨੌਵਾਂ ਕੈਂਪ ਹੈ ਇਹ ਲਗਾਇਆ ਗਿਆ ਖੰਨੇ ਦੇ ਵਿੱਚ, ਕੀ ਕਹਿਣਾ ਚਾਹੁੰਦੇ ਹੋ?
ਬਹੁਤ ਅੱਛੀ ਗੱਲ ਹੈ ਜਦੋਂ ਆਪਾਂ ਕੋਈ ਬਹੁਤ ਕੋਈ ਵੀ ਰੂਹ ਜਾਂਦੀ ਹੈ, ਸਾਰੀਆਂ ਚੰਗੀਆਂ ਰੂਹਾਂ ਹੁੰਦੀਆਂ ਨੇ, ਕੋਈ ਰੂਹ ਜਾਂਦੀ ਹੈ ਜੇ ਪਿੱਛੋਂ ਉਹਨਾਂ ਦੀ ਯਾਦ ਵਿੱਚ ਆਪਾਂ ਕੋਈ ਬਰਸੀ ਮਨਾਉਂਦੇ ਹਾਂ, ਅਗਰ ਉਹ ਬਰਸੀ ਮਨਾਉਂਦੇ ਉਹਨਾਂ ਯਾਦ ਕਰਦੇ ਕਿਸੇ ਦਾ ਭਲਾ ਵੀ ਹੋ ਰਿਹਾ ਨਾਲ।
ਪੰਜਾਬ ਕੇਸਰੀ ਗਰੁੱਪ ਵੱਲੋਂ ਖਾਸ ਕਰਕੇ ਸਾਡੇ ਭਰਾ ਕਮਲਜੀਤ ਸਿੰਘ ਕਮਲ, ਉਹਨਾਂ ਦੀ ਟੀਮ ਦੀ ਬੜੀ ਅਣਥੱਕ ਮਿਹਨਤ ਸਦਕਾ
ਤੇ ਇੱਦਾਂ ਦੇ ਕੈਂਪ ਲੱਗਦੇ ਨੇ, ਮੈਡੀਕਲ ਕੈਂਪ ਲੱਗਦੇ ਨੇ, ਬਹੁਤ ਵੱਡੀ ਗੱਲ ਹੈ, ਉਸ ਰੂਹ ਨੂੰ ਵੀ ਸਕੂਨ ਮਿਲਦਾ ਹੈ ਔਰ ਜਿਹੜੇ ਬੰਦੇ ਇੱਥੇ ਕਰਵਾ ਰਹੇ ਨੇ ਉਹਨਾਂ ਨੂੰ ਉਹਦਾ ਪੁੰਨ ਮਿਲਦਾ ਹੈ।
ਇਹ ਮੈਡੀਕਲ ਕੈਂਪ ਜਿਹੜਾ ਉਹ ਲਗਵਾਇਆ ਜਾਂਦਾ ਹੈ ਸ਼੍ਰੀਮਤੀ ਸੁਦੇਸ਼ ਚੋਪੜਾ ਜੀ ਦੀ ਯਾਦ ਨੂੰ ਸਮਰਪਿਤ। ਔਰ ਪੂਰੇ ਪੰਜਾਬ ਅੰਦਰ, ਪੂਰੇ ਦੇਸ਼ ਭਰ ਦੇ ਅੰਦਰ
ਸੋ ਇੱਦਾਂ ਦੀਆਂ ਜਿਹੜੀਆਂ ਕੋਸ਼ਿਸ਼ਾਂ ਹੁੰਦੀਆਂ ਨੇ ਬਹੁਤ ਵਧੀਆ ਨੇ।
ਇਹੋ ਜਿਹੇ ਜਿਹੜੇ ਕੈਂਪ ਨੇ ਅਗਲੇ ਦਿਨ ਆਯੋਜਿਤ ਕੀਤੇ ਜਾਂਦੇ ਨੇ
ਕਮਲਜੀਤ ਕਮਲ, ਪੰਜਾਬ ਕੇਸਰੀ ਗਰੁੱਪ ਤੇ ਸੁਖਵਿੰਦਰ ਹੋਣੀ, ਇਹ ਹਮੇਸ਼ਾ ਸ਼ਹਿਰ ਦੇ ਵਿੱਚ ਕੋਈ ਵੀ ਇੱਦਾਂ ਦਾ ਫੰਕਸ਼ਨ ਹੋਵੇ ਇਹ ਸਭ ਤੋਂ ਅੱਗੇ ਹੁੰਦੇ ਨੇ ਸਹਿਯੋਗ ਕਰਨ ਵਾਸਤੇ, ਚਾਹੇ ਕੋਈ ਜਾਗਰਣ ਹੈ ਜਾਂ ਕੋਈ ਇੱਦਾਂ ਦੇ ਕੈਂਪ ਲੱਗਦੇ ਨੇ ਜਾਂ ਕੋਈ ਹੋਰ ਵੀ ਕਿਸੇ ਤਰ੍ਹਾਂ ਦਾ ਸਹਿਯੋਗ ਕਰਨਾ ਇਹਨਾਂ ਨੇ ਸ਼ਹਿਰ ਦੇ ਵਿੱਚ, ਇਹ ਸਭ ਤੋਂ ਅੱਗੇ ਹੁੰਦੇ ਨੇ।
ਤਾਂ ਜੋ ਇੱਕ ਚੰਗਾ ਸੰਦੇਸ਼ ਜਾਵੇ, ਇੱਕ ਅੱਛਾ ਮੈਸੇਜ ਜਾਵੇ ਸਮਾਜ ਦੇ ਅੰਦਰ। ਔਰ ਖਾਸ ਕਰਕੇ ਜੋ ਪੰਜਾਬ ਕੇਸਰੀ ਗਰੁੱਪ ਜਿਹਦੀ ਇਸ ਦੇਸ਼ ਦੀ ਏਕਤਾ ਅਖੰਡਤਾ ਦੇ ਲਈ ਬਹੁਤ ਵੱਡਾ ਯੋਗਦਾਨ ਹੈ, ਪੰਜਾਬ ਦੀ ਅਮਨ ਸ਼ਾਂਤੀ ਲਈ ਬਹੁਤ ਵੱਡਾ ਯੋਗਦਾਨ ਹੈ।
ਸੋ ਇਹਨਾਂ ਦਾ thanks ਕਰਦੇ ਹਾਂ।
ਔਰ ਪੱਤਰਕਾਰਤਾ ਦੇ ਅੰਦਰ ਖਾਸ ਕਰਕੇ ਪੰਜਾਬ ਕੇਸਰੀ ਗਰੁੱਪ ਸਮੂਹ ਨੇ ਬੜੀ ਨਿਡਰਤਾ ਦੇ ਨਾਲ
ਸਾਡੇ ਖੰਨੇ ਸ਼ਹਿਰ ਦੇ ਵਿੱਚ ਜਿੰਨੇ ਵੀ ਸਾਡੇ ਲੋਕ ਨੇ, ਮਾਣਯੋਗ ਹਸਤੀਆਂ ਨੇ, ਉਹ ਆਈਆਂ ਨੇ ਅੱਜ ਇੱਥੇ ਕੈਂਪ ਦੇ ਉੱਤੇ। ਪੰਜਾਬ ਪੁਲਿਸ ਖੰਨਾ, ਜਿਨ੍ਹਾਂ ਕਰਕੇ ਅਸੀਂ ਚੈਨ ਦੀ ਨੀਂਦ ਸੌਂਦੇ ਆਪਣੇ ਘਰਾਂ ਦੇ ਵਿੱਚ, ਆਪਣੀ ਡਿਊਟੀ ਨੂੰ ਵਧੀਆ ਨਿਭਾਉਂਦੇ ਨੇ, ਉਹ ਸਾਰੀ ਟੀਮ ਇੱਧਰ ਆਈ ਹੋਈ ਹੈ।
ਹੱਕ ਸੱਚ ਤੇ ਪਹਿਰਾ ਦਿੱਤਾ ਹੈ ਔਰ ਹਮੇਸ਼ਾ ਹੀ ਇਹ ਜਿਹੜਾ ਸਾਡਾ ਗਰੁੱਪ ਹੈ ਉਹ ਦੇਸ਼ ਦੇ ਲਈ ਖੜਾ ਹੋਇਆ।
ਹੋਰ ਵੀ ਬਹੁਤ ਮਾਣਯੋਗ ਹਸਤੀਆਂ ਇੱਥੇ ਪਹੁੰਚੀਆਂ ਹੋਈਆਂ ਨੇ, ਕਿਉਂਕਿ ਜਿੱਥੇ ਕੁਝ ਚੰਗਾ ਹੋ ਰਿਹਾ ਹੁੰਦਾ ਹੈ ਉੱਥੇ ਜਾਣ ਨਾਲ ਹੀ ਤੁਹਾਨੂੰ ਬਹੁਤ ਕੁਝ ਤੁਸੀਂ ਅਵੇਅਰ ਹੁੰਦੇ ਹੋ, ਤੁਸੀਂ ਵੀ ਅੱਗੇ ਕੁਝ ਇੱਦਾਂ ਦਾ ਚੰਗਾ ਕਰਦੇ ਹੋ ਤੇ ਬਹੁਤ ਵਧੀਆ ਲੱਗ ਰਿਹਾ ਦੇਖ ਕੇ।
ਸੋ ਅੱਜ ਅਸੀਂ ਸਾਰੇ ਖੰਨੇ ਵਿੱਚ ਸਾਰੀਆਂ ਰਾਜਨੀਤਿਕ ਪਾਰਟੀਆਂ ਦੇ ਨੁਮਾਇੰਦੇ, ਧਾਰਮਿਕ ਸ਼ਖਸੀਅਤਾਂ, ਸਮਾਜ ਦੇ ਜਿਹੜੇ ਹਰ ਮੋਢੀ ਲੋਕ ਨੇ, ਉਹ ਇੱਥੇ ਪਹੁੰਚ ਕੇ ਜਿੱਥੇ ਅਸੀਂ ਸੁਦੇਸ਼ ਚੋਪੜਾ ਜੀ ਨੂੰ ਸ਼ਰਧਾ ਸਤਿਕਾਰ ਭੇਟ ਕਰਦੇ ਹਾਂ, ਉੱਥੇ ਅਸੀਂ ਇੱਕ ਚੰਗੇ ਕੰਮ ਦੇ ਲਈ ਸਾਰੇ ਯਤਨ ਕਰਦੇ ਹਾਂ, ਯੋਗਦਾਨ ਪਾਉਂਦੇ ਹਾਂ।
ਅੱਜ ਹਰ ਤਰ੍ਹਾਂ ਜਿਵੇਂ ਆਯੁਰਵੈਦ ਦਾ ਵੀ ਹੈਗਾ ਇੱਥੇ, ਬਲੱਡ ਵੀ ਚੈੱਕ ਹੋ ਰਿਹਾ, ਬਲੱਡ ਦੇ ਸੈਂਪਲ ਲਏ ਜਾਂਦੇ ਨੇ, ਚੁੰਬਕ ਦੇ ਨਾਲ ਜਿਹੜੇ ਇਲਾਜ ਕੀਤੇ ਜਾਂਦੇ ਨੇ ਹੱਡੀਆਂ ਦੇ, ਸਰਵਾਈਕਲ ਦੇ, ਉਹ ਵੀ ਡਾਕਟਰ, ਹਰ ਤਰ੍ਹਾਂ ਦੇ ਡਾਕਟਰ ਇੱਥੇ ਬੈਠੇ ਨੇ।
ਸੋ ਅੱਜ ਮੈਨੂੰ ਇਸ ਗੱਲ ਦੇ ਲਈ ਬਹੁਤ ਖੁਸ਼ੀ ਹੈ। ਮੈਂ ਵਧਾਈ ਦਿੰਦਾ ਕਮਲਜੀਤ ਸਿੰਘ ਕਮਲ ਹੋਰਾਂ ਨੂੰ, ਉਹਨਾਂ ਦੀ ਸਮੁੱਚੀ ਟੀਮ ਨੂੰ, ਕਿ ਉਹ ਇਸੇ ਤਰ੍ਹਾਂ ਆਉਣ ਵਾਲੇ ਸਮੇਂ 'ਚ ਵੀ ਸਾਨੂੰ ਇਹ ਰਸਤਾ ਦਿਖਾਉਂਦੇ ਰਹਿਣ, ਸਾਨੂੰ ਸੇਧ ਦਿੰਦੇ ਰਹਿਣ, ਤਾਂ ਜੋ ਅਸੀਂ ਸਮਾਜ ਨੂੰ ਹੋਰ ਤੰਦਰੁਸਤ, ਹੋਰ ਚੰਗਾ ਬਣਾ ਸਕੀਏ।
ਸੋ ਲੋਕਾਂ ਲਈ ਬਹੁਤ ਸਹੂਲਤ ਹੈ, ਬਹੁਤ ਅੱਛੀ ਗੱਲ ਆ ਇਹਨਾਂ ਨੇ ਜਿਹੜੀ ਇਹ ਸਹੂਲਤ ਦਿੱਤੀ ਆ ਲੋਕਾਂ ਨੂੰ। ਕੋਈ ਵੀ ਆ ਕੇ ਇੱਥੇ ਫ੍ਰੀ ਦੇ ਵਿੱਚ ਸਾਰਾ ਕੁਝ ਚੈੱਕ ਕਰ ਰਹੇ ਨੇ, ਫ੍ਰੀ 'ਚ ਦਵਾਈਆਂ ਦੇ ਰਹੇ ਨੇ। ਸੋ ਬਹੁਤ ਵੱਡਾ, ਬੜਾ ਪੁੰਨ ਵਾਲਾ ਕੰਮ ਹੈ।
ठीक है।
ਸੋ।
चोपड़ा जी, आज जो कैंप लगाया गया है नौवीं बरसी पे चोपड़ा जी के, और आप पहुंचे हो, क्या कहना चाहते हो इस कैंप के बारे में? क्या कहना चाहते हो कैंप के बारे में?
मैं ये कहना चाहता हूँ जी कि दादी जी का हमेशा से एक सपना था कि सब लोग, खासकर लेडीज़, अपना प्रिवेंटिव हेल्थ केयर के ऊपर फोकस रखें। होता ये है कि अब अनफॉर्चुनेटली मेरी मासी जी भी इसी जनवरी में गुजर गए। She was only 60 years old, not even 60। तो सबसे बड़ी प्रॉब्लम क्या है, लेडीज़ अपना ध्यान नहीं रखती हैं। तो जो हमारे को बीमारियां आनी होती है ना जी, वो पहले हमारे को दरवाजे पर खटखटाती हैं, एकदम हमारे को इम्पैक्ट नहीं करती। कई साल पहले हमें पता लगना शुरू हो जाता है कि हमारा जो शरीर है वो टूटना शुरू हो गया। तो प्रिवेंटिव हेल्थ केयर जो कि मेडिकल हेल्थ कैंप्स जो हम लगाते हैं या डॉक्टर्स लगाते हैं, हॉस्पिटल्स लगाते हैं, उसमें सब लोग अपना जाके चेकअप ज़रूर करवाएं, रिपोर्ट लें कि क्या है, चाहे 3-4 डॉक्टर्स के साथ कंसल्ट कर लें कि अगर आपको नहीं विश्वास हो रहा कि रिपोर्ट क्या कह रही है, 2-3 डॉक्टर्स को कंसल्ट करना ज़रूरी बनता है। But preventive health care checkup is very important.
चोपड़ा जी, जैसे लोग ज़्यादा अवेयरनेस नहीं है कैंपों के बारे में, जैसे चेकअप विभाग आपने किया है, क्या कहना चाहते हैं पब्लिक को भी, इन कैंपों में कितना सहयोग मिलता है लोगों को, पब्लिक को?
बहुत सहयोग मिलता है जी। बड़े सारे लोगों को मैंने कई बार देखा है कि ब्लड टेस्ट में ही निकल आता है कि जी आपके ब्लड में कोई प्रॉब्लम है, फॉर एग्जांपल कोलेस्ट्रॉल ज़्यादा है, बहुत लोगों का निकलता है जी। ब्लड टेस्ट तो ब्लड टेस्ट करना जी, लेबोरेटरीज में एक एनुअल चेकअप होता है, तो सब लोगों को वंस इन अ ईयर करवाना चाहिए।
ਸੰਗਠਨਾਂ ਦੀ ਮੈਂ ਤਾਂ ਕਹਿੰਦਾ ਨੁਮਾਇੰਦਗੀ ਹੀ ਕਮਲ ਜੀ ਕਰਦੇ ਆ। ਜੇ ਖੰਨਾ ਏਰੀਏ ਦੇ ਵਿੱਚ ਸਮਾਜ ਸੇਵਾ ਦਾ ਮਤਲਬ ਕਮਲਜੀਤ ਸਿੰਘ ਕਮਲ ਜਾਂ ਕਮਲਜੀਤ ਸਿੰਘ ਕਮਲ ਦਾ ਮਤਲਬ ਸਮਾਜ ਸੇਵਾ ਹੈ। ਪੰਜਾਬ ਕੇਸਰੀ ਗਰੁੱਪ, ਹਿੰਦ ਸਮਾਚਾਰ ਗਰੁੱਪ ਨੇ ਇਹਨਾਂ ਨੂੰ ਇੰਨਾ ਮਾਣ ਬਖਸ਼ਿਆ ਹੋਇਆ। ਲੰਬੇ ਸਮੇਂ ਤੋਂ ਆਪਣੇ ਕਲਮ ਦੀ ਤਾਕਤ ਨਾਲ ਸਪਸ਼ਟ ਤੇ ਨਿਸ਼ਪਕਸ਼, ਮੈਂ ਕਹਿੰਦਾ ਦਿਲ ਦੇ ਬਿਲਕੁਲ ਪਾਕ ਸਾਫ। ਮੇਰਾ ਮੀਡੀਆ ਜਗਤ ਦੇ ਕਾਫੀ ਭਾਈਚਾਰੇ ਨਾਲ ਪਿਆਰ ਹੈ, ਪਰ ਜੋ ਕਮਲਜੀਤ ਸਿੰਘ ਕਮਲ ਦੀ ਕਲਮ ਦੇ ਵਿੱਚ ਤਾਕਤ ਹੈ, ਭੈਣ ਜੀ ਸੁਖਵਿੰਦਰ ਕੌਰ ਜੀ ਜਿਹੜੇ ਇਹਨਾਂ ਦੀ ਧਰਮ ਪਤਨੀ ਨੇ, ਉਹਨਾਂ ਦੀ ਕਲਮ ਵਿੱਚ ਤਾਕਤ ਹੈ, ਉਹ ਕਿਤੇ ਨਹੀਂ ਹੈ। ਹਮੇਸ਼ਾ ਹੱਕ ਸੱਚ ਦੀ ਗੱਲ ਕਰਦੇ ਆ, ਚਾਹੇ ਸਮੇਂ ਦੀ ਸਰਕਾਰ ਹੋਵੇ, ਚਾਹੇ ਆਪੋਜੀਸ਼ਨ ਹੋਵੇ, ਹਮੇਸ਼ਾ ਕਿਸੇ ਦਾ ਪੱਖ ਨਹੀਂ ਪੂਰਦੇ, ਹਮੇਸ਼ਾ ਸਮਾਨਤਾ ਦੀ ਗੱਲ ਕਰਦੇ ਆ। ਜੇ ਸਮਾਜ ਸੇਵਾ ਦੀ ਗੱਲ ਕਰੀਏ, ਬਲੱਡ ਕੈਂਪਾਂ 'ਚ ਅਸੀਂ ਕਾਫੀ ਜਾਂਦੇ ਜਾਂਦੇ ਆ, ਮੈਡੀਕਲ ਕੈਂਪਾਂ ਜਾਂਦੇ ਜਾਂਦੇ ਆ। ਇਹਨਾਂ ਦੇ ਜਿਹੜੇ ਵੀ ਮੈਡੀਕਲ ਕੈਂਪ ਹੁੰਦੇ, ਕੁੰਭ ਹੁੰਦਾ ਹੈ। ਦੇਖੋ, ਹਜ਼ਾਰਾਂ ਲੋਕ ਆਏ ਆ ਇੱਥੇ, ਮੈਡੀਕਲ ਜਿਹੜੀਆਂ ਸੁਵਿਧਾਵਾਂ ਨੇ ਇਹਨਾਂ ਦੀ ਮਦਦ ਲੈ ਰਹੇ ਨੇ। ਅੱਜ ਇਸ ਕੈਂਪ ਦੇ ਵਿੱਚ ਇੱਕ ਵਿਆਹ ਵਰਗਾ ਮਾਹੌਲ ਹੈ। ਵੈਸੇ ਵੀ ਜਦੋਂ ਇਹਨਾਂ ਦੇ ਅਸੀਂ ਦਫ਼ਤਰ ਚੱਲ ਜਾਂਦੇ ਆ, ਉੱਥੇ ਜਿਵੇਂ ਇੱਕ ਚੱਲ ਜਾਓ ਕਿਸੇ ਮੌਜੂਦਾ ਸਮੇਂ ਦੀ ਸਰਕਾਰ ਦੇ ਕੈਬਨਿਟ ਮਿਨਿਸਟਰ ਦੇ ਘਰੇ ਦਰਬਾਰ ਲੱਗਿਆ ਹੁੰਦਾ, ਉੱਦਾਂ ਲੋਕ ਸਮੱਸਿਆ ਲੈ ਕੇ ਆਉਂਦੇ ਆ, ਕਿਸੇ ਦੀ ਹਸਪੀਟਲ ਦੀ, ਕਿਸੇ ਦੀ ਕੋਈ ਗਰੀਬ ਲੋਕ ਆ, ਹਮੇਸ਼ਾ ਮਦਦ ਕਰਦੇ ਆ। ਸੋ ਮੈਂ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਵੀ ਅਪੀਲ ਕਰਾਂਗਾ ਕਿ ਇਸ ਵਾਰ ਜਿਹੜਾ ਪਦਮ ਸ਼੍ਰੀ ਲਈ ਅਵਾਰਡ ਜਿਹੜਾ ਕੇਂਦਰ ਸਰਕਾਰ ਨੂੰ ਪੰਜਾਬ ਸਰਕਾਰ ਰਿਕਮੈਂਡ ਕਰਕੇ ਭੇਜਦੀ ਹੈ, ਇਦਾਂ ਹੀ ਇਸ ਸ਼ਖਸੀਅਤ ਦਾ ਨਾਮ ਵੀ ਭੇਜੇ, ਕਮਲ ਜੀ ਦਾ ਨਾਮ ਵੀ ਜ਼ਰੂਰ ਭੇਜੇ।
ਨਿਸ਼ਾਦ ਜੀ, ਇੱਕ ਲੁਧਿਆਣਾ ਦੇ ਵਿੱਚ ਕੱਲ੍ਹ ਜਿਹੜਾ ਸ਼ਿਵ ਸੈਨਾ ਆਗੂ ਦੇ ਉੱਪਰ ਹਮਲਾ ਹੋਇਆ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਜੀ, ਅਸੀਂ ਜਾ ਰਹੇ ਹਾਂ, ਅੱਜ ਸਾਡੇ ਸਾਥੀ ਕਾਫੀ ਉੱਥੇ ਪਹੁੰਚੇ, ਅਸੀਂ ਜਾ ਰਹੇ ਹਾਂ। ਦੇਖੋ, ਪਹਿਲਾਂ ਨਹੀਂ ਹੋਇਆ। ਪਹਿਲਾਂ ਖੰਨਾ ਦੇ ਵਿੱਚ ਸਾਡੇ ਭਰਾ ਦੁਰਗਾ ਗੁਪਤਾ, ਫਿਰ ਲੁਧਿਆਣਾ ਦੇ ਵਿੱਚ ਵੀ ਹਿੰਦੂ ਨੇਤਾ ਅਮਿਤ ਸ਼ਰਮਾ ਹਿੰਦੂ ਤੱਕ ਦੇ ਨੇਤਾ ਸੀ, ਫਿਰ ਆਰਐਸਐਸ ਵਰਗੀ ਵੱਡੇ ਇੱਕ ਗਰੁੱਪ ਦੇ ਪੰਜਾਬ ਪੱਧਰ ਦੇ ਲੀਡਰ ਬ੍ਰਿਗੇਡੀਅਰ ਗਗਨੇਜਾ, ਉਸ ਤੋਂ ਬਾਅਦ ਫੇਰ ਲੁਧਿਆਣਾ ਵਿਖੇ ਹੀ ਆਰਐਸਐਸ ਸ਼ਾਖਾ ਤੋਂ ਵਾਪਸ ਆ ਰਹੇ ਰਵਿੰਦਰ ਗੁਸਾਈ ਜੀ, ਫੇਰ ਕ੍ਰਿਸ਼ਨ ਭਾਈਚਾਰੇ ਤੋਂ ਪਾਸਟਰ ਜੀ, ਫੇਰ ਲੁਧਿਆਣਾ ਦੇ ਵਿੱਚ, ਅੰਮ੍ਰਿਤਸਰ ਦੇ ਵਿੱਚ ਇੱਕ ਸੁਦੀਪ ਨਾਂ ਦੇ ਸ਼ਖਸ ਦੀ ਹੱਤਿਆ ਹੁੰਦੀ ਹੈ। ਸਾਡੇ ਵੱਡੇ ਭਾਈ ਸੁਧੀਰ ਸੂਰੀ ਜੀ, ਗੁਰਦਾਸਪੁਰ 'ਚ ਸ਼ਿਵ ਸੈਨਾ ਬਾਲਾ, ਇਹਨਾਂ ਦੀ ਤਾਂ ਹੱਤਿਆਵਾਂ ਹੁੰਦੀਆਂ ਨੇ। ਗੁਰਦਾਸਪੁਰ ਤੇ ਬਾਲਾ ਸਾਹਿਬ ਸ਼ਿਵ ਸੈਨਾ ਠੇਕੇ ਦੇ ਪ੍ਰਧਾਨ ਸਾਹਿਬ ਹਰਵਿੰਦਰ ਸੋਨੀ ਤੇ ਹਮਲਾ, ਦੀਨਾ ਨਗਰ ਧਾਰੀਵਾਲ ਵਿਖੇ ਸ਼ਿਵ ਸੈਨਾ ਦੇ ਆਗੂ ਹਨੀ ਮਹਾਜਨ ਤੇ ਹਮਲਾ, ਉਹਨਾਂ ਦੇ ਸਾਥੀ ਦੀ ਮੌਤ, ਆ ਨੰਗਲ ਵਿਖੇ ਪ੍ਰਭਾਕਰ ਜੀ ਦੀ ਮੌਤ। ਇਹ ਸ਼ਰੇਆਮ ਇਹ ਦਿਖਾ ਰਹੀਆਂ ਨੇ ਕਿ ਹਿੰਦੂ ਪੰਜਾਬ ਦੇ ਵਿੱਚ ਸੁਰੱਖਿਅਤ ਨਹੀਂ ਹੈ। ਕਿਤੇ ਨਾ ਕਿਤੇ ਕੇਂਦਰ ਸਰਕਾਰ ਹੋਵੇ ਚਾਹੇ ਮੌਜੂਦਾ ਸਰਕਾਰ ਹੋਵੇ, ਇਸ ਸਰਕਾਰ ਦੀ ਗੱਲ ਨਹੀਂ ਕਰ ਰਿਹਾ ਮੈਂ, ਪਿਛਲੀਆਂ ਕਿੰਨੀਆਂ ਸਰਕਾਰਾਂ ਲੰਘ ਗਈਆਂ, ਹਿੰਦੂ ਸੁਰੱਖਿਅਤ ਨਹੀਂ ਹੈ। ਸਾਨੂੰ ਸੁਰੱਖਿਆ ਮਿਲੀਆਂ ਹੋਈਆਂ ਨੇ, ਮੈਂ ਨਹੀਂ ਕਹਿੰਦਾ ਨਹੀਂ ਮਿਲੀ ਸੁਰੱਖਿਆ, ਸੰਦੀਪ ਥਾਪਰ ਨੂੰ ਵੀ ਮਿਲੀ ਹੋਈ ਸੀ। ਗੱਲ ਸੁਰੱਖਿਆ ਦੀ ਨਹੀਂ ਹੈ, ਕਿੰਨੀ ਦੇਣੀ ਕਿੰਨੀ ਨਹੀਂ ਦੇਣੀ ਸਰਕਾਰ ਨੇ ਦੇਖਣਾ, ਇੱਕ ਬੰਦਾ ਦੇਣਾ 10 ਬੰਦੇ ਦੇਖਣੇ ਆ। ਕੱਲੀ ਸਾਡੀ ਸੁਰੱਖਿਆ ਦੀ ਗੱਲ ਨਹੀਂ ਹੈ, ਕਿਸੇ ਵੀ ਲੀਡਰ ਨਾਲ ਕਿਸੇ ਨਾਲ ਵੀ ਸੁਰੱਖਿਆ ਲੱਗਦੀ ਹੈ। ਮੇਰੀ ਉਹਨਾਂ ਅੱਗੇ ਅਪੀਲ ਹੈ ਕਿ ਸੁਰੱਖਿਆ 'ਚ ਜਿਹੜੇ EMPLOYEE ਲਗਾਏ ਜਾਣ, ਮੈਂਟਲੀ ਵੀ ਪ੍ਰਿਪੇਅਰ ਹੋਣ ਗੋਲੀ ਚਲਾਉਣ ਦੇ ਵਿੱਚ, ਉਸ ਹਮਲੇ ਨੂੰ ਰੋਕਣ ਲਈ ਪ੍ਰਿਪੇਅਰ ਹੋਣ। ਹੁਣ ਇੱਕ 50 ਸਾਲ ਦਾ ਬੰਦਾ ਜਿਹੜਾ ਤੁਹਾਡੇ ਨਾਲ ਸਿਕਿਉਰਿਟੀ 'ਚ ਲੱਗਿਆ, ਅੱਜ ਤਾਂ ਦੇਖਦੇ ਜਿਹੜੇ ਆ ਜਵਾਕੜੇ ਬਲੂੰਗੜੇ ਜਿਹੇ ਤੁਰੇ ਫਿਰਦੇ ਲੋਰੈਂਸ ਬਿਸ਼ਨੋਈ ਵਰਗੇ, 20-20 ਸਾਲ ਦੇ 9 mm ਚੱਕੀ ਫਿਰਦੇ ਆ। ਕੱਲ ਨੂੰ ਉਹ ਗੋਲੀ ਮਾਰ ਕੇ ਭੱਜਦਾ ਤੇ ਮਗਰ ਹੀ ਭੱਜਣਾ ਪੈਂਦਾ। 50 ਸਾਲ ਦਾ ਬੰਦਾ ਕਿੱਦਾਂ ਭੱਜ ਲੇਗਾ? ਹਰ ਬੰਦੇ ਨੂੰ ਬੀਪੀ, ਸ਼ੂਗਰ ਦੀ ਬਿਮਾਰੀ ਹੈ।
ਨਿਸ਼ਾ ਜੀ, ਹਮਲਾਵਰ ਜਿਹੜੇ ਨੇ ਉਹ ਫੜ ਹੋ ਗਏ ਨੇ ਫਤਿਹਗੜ੍ਹ।
ਮੈਂ ਦੱਸ ਰਿਹਾ, ਮੇਰੀ ਸਰਕਾਰ ਅੱਗੇ ਅਪੀਲ ਹੈ ਕਿ ਜੇ ਤਾਂ ਸਾਨੂੰ ਖਤਰਾ ਹੈਗਾ ਤਾਂ ਸਾਨੂੰ ਸੁਰੱਖਿਆ ਦੇਣੀ ਹੈ ਤਾਂ ਸਹੀ ਸੁਰੱਖਿਆ, ਪੂਰੀ ਸੁਰੱਖਿਆ ਦਿਓ। ਸੁਰੱਖਿਆ ਦੇ ਨਾਂ ਤੇ ਮਜ਼ਾਕ ਨਾ ਕਰੋ ਤਾਂ ਕਿ ਬਾਅਦ ਚ ਤੁਸੀਂ ਕਹਿ ਦਿਓ ਅਸੀਂ ਤਾਂ ਇੰਨੀ ਸੁਰੱਖਿਆ ਦਿੱਤੀ ਸੀ ਜੀ, ਕੀ ਕਰ ਸਕਦੇ ਆ, ਅਨਫੋਰਚੂਨਟਲੀ ਹੋ ਗਿਆ ਜੀ। ਸੰਦੀਪ ਥਾਪਰ ਜੀ, ਹੁਣ ਕਈ ਲੋਕ ਕਹਿ ਰਹੇ ਆ ਜੀ ਬੜਾ ਬੋਲਦੇ ਸੀ, ਇੱਦਾਂ ਸੀ। ਜੇ ਗਲਤ ਬੋਲਦੇ ਸੀ ਸਰਕਾਰ ਨੇ ਪਰਚਾ ਕਿਉਂ ਨਹੀਂ ਦਰਜ ਕੀਤਾ ਉਹਨਾਂ ਤੇ? ਹਮੇਸ਼ਾ ਸਹੀ ਗੱਲ ਕਰਦੇ ਸੀ, ਆਪਣੇ ਧਰਮ ਦੀ ਗੱਲ ਕਰਦੇ ਸੀ, ਤਿਰੰਗੇ ਦੇ ਸਨਮਾਨ ਦੀ ਗੱਲ ਕਰਦੇ ਸੀ। ਲੁਧਿਆਣਾ ਪੁਲਿਸ ਨੇ ਹਮਲਾਵਰ ਨੂੰ ਫੜ ਕੇ ਅੱਛਾ ਕੰਮ ਕੀਤਾ ਹੈ, ਪਰ ਹਮਲਾ ਹੋਇਆ ਹੀ ਕਿਉਂ? ਥਾਣੇ ਚੌਂਕੀ ਤੋਂ 50 ਮੀਟਰ ਦੀ ਦੂਰੀ ਤੇ, ਤੇ ਅੱਜ ਕੋਈ ਮੀਡੀਆ ਦੀ ਖਬਰ ਤੋਂ ਪੜਿਆ ਕਿ ਪੁਲਿਸ ਨੂੰ ਪਹੁੰਚਣ 'ਚ ਹੀ ਕਾਫੀ ਟਾਈਮ ਲੱਗ ਗਿਆ। ਸੋ ਮੇਰੀ ਬੇਨਤੀ ਹੈ ਡੀਜੀਪੀ ਸਾਹਿਬ ਅੱਗੇ ਵੀ, ਸੀਐਮ ਸਾਹਿਬ ਅੱਗੇ ਵੀ, ਕਿ ਜੇ ਤਾਂ ਕਿਸੇ ਨੂੰ ਖਤਰਾ ਹੈ, ਉਹਨੂੰ ਖਤਰਾ ਸਿਕਿਉਰਿਟੀ ਇਸ ਹਿਸਾਬ ਨਾਲ ਨਾ ਦਿੱਤੀ ਜਾਵੇ ਕਿ ਕੁਆਂਟੀਟੀ ਦੇ ਦਿੱਤੀ ਤੇ ਕੁਆਲਿਟੀ ਨਾ ਦਿੱਤੀ ਜਾਵੇ।